ਪੂਰੇ ਦੇਸ਼ ਵਿੱਚ ਅੱਜ ਜਨਮ ਅਸ਼ਟਮੀ ਦਾ ਤਿਉਹਾਰ ਬੜੀ ਹੀ ਸ਼ਰਧਾ ਤੇ ਭਾਵ ਨਾਲ ਮਨਾਇਆ ਜਾ ਰਿਹਾ। ਔਰ ਜੇਕਰ ਗੱਲ Moga ਦੀ ਕਰੀਏ ਤਾਂ Moga ਦੇ ਵਿੱਚ ਵੀ ਅੱਜ ਜਨਮ ਅਸ਼ਟਮੀ ਦਾ ਤਿਉਹਾਰ ਹੈ, ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਮੰਦਰਾਂ ਦੇ ਵਿੱਚ ਭਗਤਾਂ ਦਾ ਜਿਹੜਾ ਤਾਂਤਾ ਲੱਗਿਆ ਹੋਇਆ। ਔਰ ਸਭ ਤੋਂ ਪਹਿਲਾਂ ਗੱਲਬਾਤ ਕਰ ਲਵਾਂਗੇ ਇੱਥੋਂ ਦੇ ਪੁਜਾਰੀ ਨਾਲ, ਪੰਡਿਤ ਜੀ ਨਾਲ, ਕੀ ਕਹਿਣਾ ਹੈ। ਪੰਡਿਤ ਜੀ, ਸਵਾਗਤ ਹੈ ਤੁਹਾਡਾ dainiksavera ਟੀਵੀ ਤੇ ਜੀ।
ਧੰਨਵਾਦ ਜੀ। ਤੁਹਾਡੇ dainiksavera ਟੀਵੀ ਦੇ ਦਰਸ਼ਕਾਂ ਦੇ ਲਈ ਬਹੁਤ ਬਹੁਤ ਸ਼ੁਭ ਕਾਮਨਾਵਾਂ ਕਿ ਤੁਸੀਂ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੇ ਇਸ ਉਤਸਵ ਨੂੰ ਘਰ ਘਰ ਦੇ ਵਿੱਚ ਪਹੁੰਚਾ ਕੇ, ਦਿਖਾ ਕੇ ਇੱਕ ਬਹੁਤ ਹੀ ਚੰਗਾ ਕੰਮ ਕਰ ਰਹੇ ਹੋ, ਕਿਉਂਕਿ ਜੋ ਸਾਨੂੰ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਨੇ ਉਪਦੇਸ਼ ਦਿੱਤੇ ਹੈ, ਅਸੀਂ ਉਹਨਾਂ ਉਪਦੇਸ਼ਾਂ ਨੂੰ ਤਾਂ ਹੀ ਜਾਣ ਸਕਾਂਗੇ ਜੇ ਸਾਡੇ ਕੋਲੇ ਕੋਈ ਸਾਧਨ ਹੋਏਗਾ। ਔਰ ਅੱਜ ਦਾ ਸਾਧਨ, ਸਭ ਤੋਂ ਬੜਾ ਸਾਧਨ ਹੈ, ਉਹ ਹੈ ਸੋਸ਼ਲ ਮੀਡੀਆ। ਔਰ ਤੁਸੀਂ ਸੋਸ਼ਲ ਮੀਡੀਆ ਦੇ ਰਾਹੀਂ ਸਾਰਿਆਂ ਨੂੰ ਘਰ ਘਰ ਦੇ ਵਿੱਚ ਸੰਦੇਸ਼ ਦੇ ਰਹੇ ਹੋ। ਤੁਸੀਂ ਧੰਨਵਾਦ ਦੇ ਪਾਤਰ ਹੋ। ਤੁਹਾਡਾ dainiksavera ਜੋ ਚੈਨਲ ਹੈ, ਇਹ ਵੀ ਧੰਨਵਾਦ ਦਾ ਪਾਤਰ ਹੈ। ਸਾਰਿਆਂ ਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ। ਅੱਜ ਦੇ ਦਿਨ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦਾ ਪ੍ਰਗਟ ਉਤਸਵ ਹੈ। ਭਗਵਾਨ ਸ਼੍ਰੀ ਕ੍ਰਿਸ਼ਨ ਅੱਜ ਦੇ ਦਿਨ ਪ੍ਰਗਟ ਹੋ ਕੇ ਇਸ ਧਰਤੀ ਦੇ ਉੱਤੇ ਆਏ, ਜਿਸ ਵੇਲੇ ਸਾਰੀ ਮਰਿਆਦਾਵਾਂ, ਜਿਸ ਵੇਲੇ ਸਾਰੇ ਲੋਕ ਸਾਰੀਆਂ ਚੀਜ਼ਾਂ ਨੂੰ ਛੱਡ ਚੁੱਕੇ ਸੀ ਔਰ ਆਪਣੇ ਮਨ ਮੁਤਾਬਕ ਸਾਰੇ ਕੰਮ ਕਰ ਰਹੇ ਸੀ। ਉਸ ਵੇਲੇ ਕੋਈ ਧਰਮ, ਕੋਈ ਕਰਮ, ਕੋਈ ਮਾਨ, ਕੋਈ ਮਰਿਆਦਾ, ਇਸ ਦੀ ਕਿਸੇ ਨੂੰ ਕੋਈ ਪਰਵਾਹ ਨਹੀਂ ਸੀ। ਰਿਸ਼ੀ ਮੁਨੀ, ਮਹਾਤਮਾ ਜਾਂ ਚੰਗੇ ਸੱਜਣ ਲੋਕ ਸੀ ਜਿਹੜੇ, ਉਹਨਾਂ ਲੋਕਾਂ ਨੂੰ ਵੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਔਰ ਜਦੋਂ ਇਸ ਤਰ੍ਹਾਂ ਦਾ ਵਾਤਾਵਰਨ ਮਾਹੌਲ ਬਣਦਾ ਹੈ, ਉਸ ਵੇਲੇ ਪ੍ਰਮਾਤਮਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਇਸ ਜਗ੍ਹਾ 'ਤੇ ਆਉਂਦੇ ਹੈ। ਦੁਆਪਰ ਯੁੱਗ ਦੇ ਅਖੀਰ ਦੇ ਵਿੱਚ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਇਸ ਧਰਤੀ ਦੇ ਉੱਤੇ ਆਏ ਔਰ ਇਸ ਧਰਤੀ ਦੇ ਉੱਤੇ ਅੱਜ ਦੇ ਦਿਨ ਭਾਦੋਂ ਕ੍ਰਿਸ਼ਨ ਪਕਸ਼ ਦੀ ਅਸ਼ਟਮੀ ਤਿਥੀ ਵਾਲੇ ਦਿਨ, ਜਿਸ ਨੂੰ ਆਪਾਂ ਅਸ਼ਟਮੀ ਦੇ ਨਾਂ ਤੋਂ ਪੁਕਾਰਦੇ ਹਾਂ, ਜਨਮ ਅਸ਼ਟਮੀ ਵੀ ਕਹਿੰਦੇ ਹਾਂ, ਔਰ ਅੱਜ ਦੇ ਦਿਨ ਭਗਵਾਨ ਇਸ ਜਗ੍ਹਾ 'ਤੇ ਪ੍ਰਗਟ ਹੋ ਕੇ ਆਏ ਸਨ। ਇਸੇ ਕਰਕੇ ਭਾਦੋਂ ਮਹੀਨੇ ਦੇ ਕ੍ਰਿਸ਼ਨ ਪਕਸ਼ ਦੀ ਅਸ਼ਟਮੀ ਤਿਥੀ ਨੂੰ ਇਹ ਸਾਰੇ ਹਿੰਦੁਸਤਾਨ ਦੇ ਵਿੱਚ ਨਹੀਂ, ਸਾਰੇ ਵਿਸ਼ਵ ਦੇ ਅੰਦਰ ਭਗਵਾਨ ਕ੍ਰਿਸ਼ਨ ਜੀ ਦੇ ਉਪਾਸਕ, ਸਨਾਤਨ ਧਰਮ ਨੂੰ ਮੰਨਣ ਵਾਲੇ ਲੋਕ ਅਤੇ ਹੋਰ ਜਿਹੜੇ ਦੂਸਰੇ ਭਗਵਾਨ ਕ੍ਰਿਸ਼ਨ ਜੀ ਦੇ ਪਦ ਚਿੰਨ੍ਹਾਂ 'ਤੇ ਚੱਲ ਕੇ ਆਪਣੇ ਜੀਵਨ ਨੂੰ ਸਵਾਰ ਰਹੇ ਹੈ, ਉਹ ਵੀ ਸਾਰੇ ਲੋਕ ਅੱਜ ਦੇ ਦਿਨ ਨੂੰ ਬੜੀ ਖੁਸ਼ੀ ਦੇ ਨਾਲ ਮਨਾਉਂਦੇ ਹੈ। ਔਰ ਭਗਵਾਨ ਕ੍ਰਿਸ਼ਨ ਜੀ ਤੋਂ ਇਹ ਸਿੱਖਿਆ ਜੋ ਸਾਨੂੰ ਮਿਲਦੀ ਹੈ, ਉਹ ਲੈ ਕੇ ਸਾਨੂੰ ਦੁਨੀਆ ਦੇ ਵਿੱਚੋਂ, ਸਮਾਜ ਦੇ ਵਿੱਚੋਂ, ਦੇਸ਼ ਦੇ ਵਿੱਚੋਂ ਭੇਦ ਭਾਵ, ਊਚ ਨੀਚ ਨੂੰ ਖਤਮ ਕਰਕੇ ਆਪਣੇ ਜੀਵਨ ਨੂੰ ਸਫਲ ਬਣਾਉਣਾ ਚਾਹੀਦਾ ਹੈ। ਅੱਜ ਸਵੇਰ ਤੋਂ ਹੀ ਜਦੋਂ ਤੋਂ ਮੰਦਰ ਖੁੱਲ੍ਹੇ ਹੈ, ਉਸ ਸਮੇਂ ਤੋਂ ਹੀ ਲੋਕ ਆਪਣੀ ਆਪਣੀ ਪੂਜਾ, ਆਪਣੀ ਆਪਣੀ ਸ਼ਰਧਾ ਲੈ ਕੇ ਪਰਮਾਤਮਾ ਦੇ ਸ਼੍ਰੀ ਚਰਨਾਂ ਦੇ ਵਿੱਚ ਨਮਨ ਕਰਨ ਵਾਸਤੇ, ਝੁਕਣ ਵਾਸਤੇ, ਪ੍ਰਾਰਥਨਾ ਕਰਨ ਵਾਸਤੇ ਆ ਰਹੇ ਹੈ। ਔਰ ਹੁਣ ਕਥਾ ਚੱਲ ਰਹੀ ਹੈ ਜੋ ਤੁਸੀਂ ਦੇਖ ਰਹੇ ਹੋ। ਇਸ ਕਥਾ ਦੇ ਅੰਦਰ ਸੈਂਕੜਾਂ ਦੀ ਗਿਣਤੀ ਦੇ ਵਿੱਚ ਹਰ ਰੋਜ਼ ਇਹ ਸ਼ਰਧਾਲੂ ਲੋਕ ਪਹੁੰਚਦੇ ਹੈ ਔਰ ਅੱਜ ਕਥਾ ਦਾ ਸਮਾਪਨ ਯਾਨੀ ਕਿ ਭੋਗ ਵੀ ਪਏਗਾ ਔਰ ਭੋਗ ਦੇ ਸਮੇਂ ਦੇ ਵਿੱਚ ਇਹ ਗਿਣਤੀ ਹੋਰ ਵੀ ਜ਼ਿਆਦਾ ਵੱਧਦੀ ਜਾਏਗੀ। ਭਗਵਾਨ ਕ੍ਰਿਸ਼ਨ ਜੀ ਦੇ ਜਨਮ ਸਮੇਂ ਤੱਕ ਇਹ ਜਿਹੜੀ ਲਾਈਨਾਂ ਹੈ, ਇਹ ਜਿਹੜੀਆਂ ਦੂਰ ਤੱਕ ਤੁਸੀਂ ਦੇਖ ਰਹੇ ਹੋ, ਮੰਦਰ ਦਾ ਗੇਟ ਵੀ ਜਿਹੜਾ ਤੁਹਾਨੂੰ ਨਜ਼ਰ ਸਹੀ ਢੰਗ ਦੇ ਨਾਲ ਨਹੀਂ ਆਉਂਦਾ ਹੋਵੇਗਾ, ਇੰਨੀ ਜ਼ਿਆਦਾ ਜੋ ਪਬਲਿਕ ਆ ਰਹੀ ਹੈ। ਇਹ ਰਾਤ ਦੇ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੇ ਜਨਮ ਦੇ ਸਮੇਂ ਤੱਕ ਇਹ ਆਉਂਦੀ ਹੀ ਰਹੇਗੀ ਔਰ ਉਸ ਤੋਂ ਬਾਅਦ ਦੇ ਵਿੱਚ ਵੀ ਲੋਕ ਆ ਕੇ ਭਗਵਾਨ ਦਾ ਪ੍ਰਸਾਦ ਲੈ ਕੇ ਔਰ ਮੱਥਾ ਟੇਕ ਕੇ ਜਾਣਗੇ।
ਪੰਡਿਤ ਜੀ, ਇੱਕ ਤੁਹਾਡੇ ਤੋਂ ਜਾਣਕਾਰੀ ਲਵਾਂਗੇ, ਕਿਉਂਕਿ ਪਹਿਲਾਂ ਕੀ ਹੁੰਦਾ ਜੀ, ਪੁਰਾਣੇ ਸਮਿਆਂ ਦੇ ਵਿੱਚ ਲੋਕ ਆ ਜਿਹੜੇ ਕੀ ਹੈ ਜਨਮ ਦਿਨ ਮਨਾਉਂਦੇ ਸੀ, ਕਿਉਂਕਿ ਪਹਿਲਾਂ ਤਾਂ ਹੁੰਦਾ ਹੀ ਨਹੀਂ ਸੀ ਇਹੋ ਜਿਹਾ ਕੁਛ ਜਿਹੜਾ। ਹੁਣ ਮੰਦਰਾਂ ਦੇ ਵਿੱਚ ਜਿਹੜੇ ਕੇਕ ਕੱਟੇ ਜਾਂਦੇ ਆ, ਕੇਕ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜਾ ਇਹ ਵੀ ਕਹਿ ਸਕਦੇ ਆ ਵੀ ਮੰਦਰਾਂ ਦੇ ਵਿੱਚ ਇਹ ਕੇਕ ਕੱਟਣਾ ਚਾਹੀਦਾ ਕਿ ਨਹੀਂ ਕੱਟਣਾ ਚਾਹੀਦਾ?
ਬਹੁਤ ਚੰਗਾ ਤੁਸੀਂ ਸਵਾਲ ਕੀਤਾ ਹੈ ਔਰ ਕੱਲ੍ਹ ਜਦੋਂ ਮੈਂ ਇਸ ਜਗ੍ਹਾ 'ਤੇ ਕਥਾ ਕਰ ਰਿਹਾ ਸੀ, ਤਕਰੀਬਨ ਮੇਰਾ ਦਸ ਪੰਦਰਾਂ ਮਿੰਟ ਦਾ ਜੋ ਪ੍ਰਵਚਨ ਸੀ ਉਹ ਵੀ ਇਸੇ ਚੀਜ਼ ਦੇ ਉੱਤੇ ਰਿਹਾ ਕਿ ਇਹ ਕੇਕ ਕੱਟਣ ਦੀ ਜਿਹੜੀ ਮਰਿਆਦਾ ਹੈ, ਇਹ ਸਾਡੀ ਸਨਾਤਨ ਸੰਸਕ੍ਰਿਤੀ ਦੀ ਮਰਿਆਦਾ ਨਹੀਂ ਹੈ। ਕਿਉਂ? ਸਾਡੀ ਸੰਸਕ੍ਰਿਤੀ ਜੋੜਨ ਦੇ ਵਿੱਚ ਵਿਸ਼ਵਾਸ ਰੱਖਦੀ ਹੈ, ਕਿਸੇ ਨੂੰ ਕੱਟਣ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੀ। ਔਰ ਇਸੇ ਹੀ ਚੀਜ਼ ਦਾ ਪ੍ਰਭਾਵ ਕਹਿ ਦਈਏ ਜਾਂ ਸਾਡੀ ਮੈਨੇਜਮੈਂਟ ਜਿਸ ਨੇ ਬੜੇ ਅੱਛੇ ਤਰੀਕੇ ਦੇ ਨਾਲ ਇਸ ਸ਼ਬਦਾਂ ਨੂੰ ਸਵੀਕਾਰ ਕੀਤਾ ਅਤੇ ਇਸ ਦੇ ਉੱਤੇ ਗੂੜ੍ਹ ਵਿਚਾਰ ਕੀਤਾ। ਵਿਚਾਰ ਕਰਕੇ ਅੱਜ ਅਸੀਂ ਜਦੋਂ ਸ਼ਾਮ ਨੂੰ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦਾ ਜਨਮ ਉਤਸਵ ਮਨਾਇਆ ਜਾਏਗਾ ਨਾ, ਉਹਦੇ ਵਾਸਤੇ ਛੋਟੇ ਛੋਟੇ ਮੱਖਣ ਦੇ ਪੇੜੇ ਬਣਾ ਕੇ, ਲੱਡੂ ਬਣਾ ਕੇ, ਵਿੱਚ ਉਹਦੇ ਮਿਸ਼ਰੀ ਜਾਂ ਦੂਸਰੀ ਕੋਈ ਮਿੱਠੀ ਚੀਜ਼ ਮਿਕਸ ਕਰਕੇ ਉਹ ਸਾਡੇ ਤਿਆਰ ਕਰ ਰਹੇ ਸ਼ਰਧਾਲੂ ਲੋਕ। ਰਾਤ ਨੂੰ ਅਸੀਂ ਅੱਜ ਕੀ ਉਹ ਵੰਡਾਂਗੇ। ਐਤਕੀ ਸਾਡੀ ਇਹ ਸ਼ੁਰੂਆਤ ਹੈ ਤਾਂ ਕਿ ਉਹ ਥੋੜ੍ਹਾ ਜਿਹਾ ਬਣਾ ਕੇ ਪੰਜ ਸੱਤ ਕਿਲੋ ਮੱਖਣ ਦੇ ਲੱਡੂ ਉਹ ਲੋਕਾਂ ਦੇ ਵਿੱਚ ਛੋਟੇ ਛੋਟੇ, ਜਿਵੇਂ ਆਪਾਂ ਕੋਈ ਪੀਸ ਰਸਗੁੱਲੇ ਦੇ ਜਾਂ ਕਿਸੇ ਚੀਜ਼ ਦੇ ਹੁੰਦੇ, ਉਹ ਵੰਡਣ ਦੀ ਅਸੀਂ ਪਰੰਪਰਾ ਇੱਕ ਪਾਉਣ ਲੱਗੇ ਹਾਂ। ਔਰ ਇਹ ਕੇਕ ਕੱਟਣ ਦੀ ਜਿਹੜੀ ਮਰਿਆਦਾ ਹੈ ਬਿਲਕੁਲ ਵੀ ਸਾਡੇ ਸਨਾਤਨ ਦੀ ਨਹੀਂ ਹੈ। ਔਰ ਕਿਸੇ ਵੀ ਜਗ੍ਹਾ 'ਤੇ ਤੁਸੀਂ ਦੇਖੋ, ਆਪਣੇ ਜਿਹੜੇ ਲੱਡੂਆਂ ਦਾ ਮਹੱਤਵ ਜ਼ਿਆਦਾ ਹੈ। ਔਰ ਕੋਈ ਵੀ ਆਪਣੇ ਸ਼ਗਨ ਦਾ ਕੰਮ ਹੋਵੇ, ਵਿਆਹ ਸ਼ਾਦੀ ਦਾ ਕੰਮ ਹੋਵੇ, ਕਿਸੇ ਦੇ ਜਨਮ ਦਾ ਕੰਮ ਹੋਵੇ, ਤਾਂ ਅਸੀਂ ਸਭ ਤੋਂ ਪਹਿਲੇ ਲੱਡੂ ਦੇ ਨਾਲ ਸ਼ੁਰੂਆਤ ਕਰਦੇ ਹਾਂ, ਕਿਉਂਕਿ ਲੱਡੂ ਬਹੁਤ ਸਾਰੇ ਦਾਣਿਆਂ ਨੂੰ ਇਕੱਠੇ ਕਰਕੇ ਬਣਾਇਆ ਜਾਂਦਾ ਹੈ। ਸਾਡਾ ਸਮਾਜ, ਸਾਡੀ ਸੰਸਕ੍ਰਿਤੀ, ਸਾਡਾ ਧਰਮ ਇਹ ਜੋੜਨ ਦੀ ਸਿੱਖਿਆ ਦਿੰਦਾ ਹੈ ਸਾਨੂੰ, ਔਰ ਸਾਨੂੰ ਕੇਕ ਕੱਟਣ ਵਾਲੇ ਪਾਸੇ ਨਹੀਂ, ਕਿਉਂਕਿ ਕੇਕ ਇੱਕ ਵਿਦੇਸ਼ੀ ਮਰਿਆਦਾ ਹੈ ਜੋ ਕੱਟਣ ਦੇ ਵਿੱਚ, ਅਲੱਗ ਕਰਨ ਦੇ ਵਿੱਚ ਵਿਸ਼ਵਾਸ ਰੱਖਦੇ ਹੈ। ਸਾਡੀ ਸਨਾਤਨ ਦੀ ਜੋ ਮਰਿਆਦਾ ਹੈ ਉਹ ਲੋਕਾਂ ਨੂੰ ਜੋੜ ਕੇ ਰੱਖਣ ਦੀ ਵਿੱਚ ਵਿਸ਼ਵਾਸ ਰੱਖਦੀ ਹੈ।
ਜਨਮ ਦਿਨ ਤਾਂ ਪਹਿਲਾਂ ਵੀ ਮਨਾਏ ਜਾਂਦੇ, ਪਰ ਇਸ ਤਰ੍ਹਾਂ ਦੇ ਜਨਮ ਦਿਨ ਨਹੀਂ ਮਨਾਏ। ਤੁਸੀਂ ਵਧੀਆ ਗੱਲ ਕੀਤੀ ਕਿ ਲੱਡੂ ਹੈ, ਬੂੰਦੀ ਨਾਲ ਤਿਆਰ ਹੁੰਦਾ, ਉਹਨੂੰ ਜੋੜਿਆ ਜਾਂਦਾ, ਤੋੜਿਆ ਨਹੀਂ। ਉਹਨੂੰ ਤੋੜਨ ਲਈ ਕੋਈ ਹੋਰ ਚੀਜ਼ ਚਾਹੀਦੀ ਹੈ। ਕਾਰਨ ਕੀ ਸਮਝਦੇ ਹੋ ਜਿਹੜੀ ਦਿਨੋਂ ਦਿਨ ਇਹ ਪ੍ਰਥਾ ਜਿਹੜੀ ਖਤਮ ਹੁੰਦੀ ਜਾ ਰਹੀ ਹੈ? ਕਿਉਂਕਿ ਨੌਜਵਾਨ ਪੀੜ੍ਹੀ ਹੈ ਤਾਂ ਸਿਰਫ ਜਨਮ ਦਿਨ ਦੀ ਗੱਲ ਕਰੀਏ ਵੀ ਵੱਡੇ ਕੇਕ ਕੱਟ ਕੱਟ ਲਿਆ ਤੇ ਜਨਮ ਦਿਨ ਮਨਾ ਲਿਆ।
ਇਸ ਦਾ ਮੇਨ ਕਾਰਨ ਇਹ ਹੈ ਕਿ ਅਸੀਂ ਆਪਣੀ ਮੂਲ ਸੰਸਕ੍ਰਿਤੀ ਤੋਂ ਪਿੱਛੇ ਹਟਦੇ ਜਾ ਰਹੇ ਹਾਂ। ਜੋ ਸਾਡੀ ਮੂਲ ਸੰਸਕ੍ਰਿਤੀ ਸੀ, ਜੋ ਸਾਡੇ ਸਨਾਤਨ ਦੇ ਪ੍ਰਾਚੀਨ ਪਰੰਪਰਾਵਾਂ ਸੀ ਪੁਰਾਣੀਆਂ, ਅਸੀਂ ਉਹਨਾਂ ਨੂੰ ਛੱਡ ਦਿੱਤਾ। ਔਰ ਮੈਂ ਕਈ ਵਾਰ ਅੱਗੇ ਵੀ ਕਿਹਾ ਕਰਦਾ, ਇੱਕ ਆਪਣੇ ਬਹੁਤ ਪੰਜਾਬੀ ਦੇ ਇੱਕ ਲੇਖਕ ਹੋਏ, ਧਾਰਮਿਕ ਲੇਖਕ, ਜਿਨ੍ਹਾਂ ਨੂੰ ਮਾਸਟਰ ਨੱਥਾ ਸਿੰਘ ਜੀ ਦੇ ਨਾਂ ਤੋਂ ਪੁਕਾਰਿਆ ਜਾਂਦਾ ਸੀ, ਉਹਨਾਂ ਦੀਆਂ ਕੁਛ ਚੰਦ ਲਾਈਨਾਂ ਅੱਜ ਮੈਨੂੰ ਯਾਦ ਆ ਰਹੀਆਂ। ਔਰ ਉਹਨਾਂ ਨੇ ਲਿਖਿਆ ਕਿ ਰਿਸ਼ੀਓਂ ਕੀ ਸੰਤਾਨ ਆਜ ਕੱਲ੍ਹ ਬਹੁਤ ਸਿਆਣੀ ਹੋ ਗਈ, ਰਿਸ਼ੀਓਂ ਕੀ ਸੰਤਾਨ ਆਜ ਕੱਲ੍ਹ ਬਹੁਤ ਸਿਆਣੀ ਹੋ ਗਈ, ਜਨਮ ਲਿਆ ਥਾ ਭਾਰਤ ਮੇਂ ਨਕਲ ਕੀ ਕਿਨ੍ਹੀਂ ਗੈਰੋਂ ਕੀ, ਸ਼ਕਲ ਤੋਂ ਆਪਣੀ ਵਹੀ ਰਹੀ ਪਰ ਅਕਲ ਬੇਗਾਨੀ ਹੋ ਗਈ। ਇਹ ਅਸੀਂ ਦੂਸਰਿਆਂ ਦੇ ਪਿੱਛੇ ਲੱਗ ਕੇ ਆਪਣੀ ਪਰੰਪਰਾਵਾਂ ਨੂੰ ਛੱਡ ਕੇ ਦੂਸਰੀ ਸੱਭਿਅਤਾਵਾਂ ਨੂੰ ਅਸੀਂ ਆਪਣੇ ਵਿੱਚ ਮਿਲਾ ਰਹੇ ਹਾਂ। ਅੱਜ ਉਹ ਲੋਕ ਧੰਨਵਾਦ ਦੇ ਪਾਤਰ ਹੈ, ਚਾਹੇ ਉਹ ਕਿਸੇ ਵੀ ਫਿਰਕੇ ਦੇ ਨਾਲ, ਕਿਸੇ ਵੀ ਧਰਮ ਦੇ ਨਾਲ, ਕਿਸੇ ਵੀ ਦੇਸ਼ ਦੇ ਨਾਲ ਉਹ ਸੰਬੰਧ ਰੱਖਦੇ ਹੈ, ਚਾਹੇ ਉਹ ਮੁਸਲਮਾਨ ਭਾਈਚਾਰਾ ਹੈ, ਚਾਹੇ ਸਿੱਖ ਭਾਈਚਾਰਾ ਹੈ, ਚਾਹੇ ਕੋਈ ਵੀ ਭਾਈਚਾਰਾ ਹੈ, ਉਹ ਆਪਣੇ ਧਾਰਮਿਕ ਜਾਂ ਆਪਣੇ ਹੋਰ ਕਿਸੇ ਕੰਮ ਦੇ ਵਿੱਚ ਸਨਾਤਨ ਦੇ ਕਿਸੇ ਵੀ ਫੰਕਸ਼ਨ ਨੂੰ, ਕਿਸੇ ਵੀ ਪਰੰਪਰਾ ਨੂੰ ਉਹ ਵਿੱਚ ਸ਼ਾਮਲ ਨਹੀਂ ਕਰਦੇ। ਅਸੀਂ ਦੂਸਰਿਆਂ ਦੇ ਫੰਕਸ਼ਨਾਂ ਨੂੰ, ਦੂਸਰਿਆਂ ਦੀ ਪਰੰਪਰਾਵਾਂ ਨੂੰ ਦੇਖੋ ਦੇਖ ਦੇਖੋ ਦੇਖ ਸਾਨੂੰ ਉਸ ਦਾ ਬਿਲਕੁਲ ਪਤਾ ਨਹੀਂ ਹੁੰਦਾ ਗਾ। ਅੱਜ ਤੁਸੀਂ ਮਸਜਿਦ ਦੇ ਵਿੱਚ ਚਲੇ ਜਾਓ, ਚਾਹੇ ਤੁਸੀਂ ਦਸ ਕਰੋੜ ਰੁਪਈਆ ਉਸ ਜਗ੍ਹਾ 'ਤੇ ਦਾਨ ਕਰ ਦਿਓ ਔਰ ਉਹਨਾਂ ਨੂੰ ਕਹੋ ਜੀ ਸਾਡੇ ਮੌਲੀ ਬੰਨ੍ਹ ਦਿਓ, ਤੁਹਾਡੇ ਕਿਤੇ ਮੌਲੀ ਨਹੀਂ ਬੰਨਣਗੇ। ਉਹਨਾਂ ਦੀ ਆਪਣੀ ਪਰੰਪਰਾ ਹੈ, ਮੈਂ ਨਹੀਂ ਕਹਿੰਦਾ ਕਿ ਉਹਨਾਂ ਦੀ ਪਰੰਪਰਾ ਮਾੜੀ ਹੈ। ਕਿਸੇ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਚਲੇ ਜਾਓ, ਉਸ ਜਗ੍ਹਾ 'ਤੇ ਕਹੋ ਜੀ ਸਾਡੇ ਟਿੱਕਾ ਲਾ ਦਿਓ, ਕਹਿਣਗੇ ਭਾਈ ਸਾਹਿਬ ਨਹੀਂ। ਉਹਨਾਂ ਦੀ ਆਪਣੀ ਪਰੰਪਰਾ ਹੈ। ਔਰ ਇੱਕ ਸਾਡੇ ਲੋਕ ਇਸ ਤਰ੍ਹਾਂ ਦੇ ਹੈ ਕਿ ਜੋ ਆਪਣੀ ਪਰੰਪਰਾਵਾਂ ਨੂੰ ਛੱਡ ਕੇ ਹਰੇਕ ਨੂੰ ਕਹਿਣਗੇ ਕਿ ਹਾਂਜੀ ਜੋ ਕੁਛ ਇਹ ਦੂਸਰੇ ਵਾਲਾ ਕਰਦਾ ਪਿਆ ਉਹ ਚੰਗਾ ਹੈ, ਸਾਨੂੰ ਦੂਸਰੇ ਦਾ ਜਿਹੜਾ ਆਪਣਾ ਅੱਛਾ ਲੱਗਦਾ ਹੈ ਵਿਵਹਾਰ, ਪਰ ਅਸੀਂ ਆਪਣੀ ਪਰੰਪਰਾਵਾਂ ਨੂੰ ਭੁੱਲਦੇ ਜਾ ਰਹੇ ਹਾਂ। ਇਸੇ ਕਰਕੇ ਸਾਡਾ ਸਮਾਜ ਕਮਜ਼ੋਰ ਹੋ ਰਿਹਾ, ਸਾਡੇ ਪਰਿਵਾਰ ਟੁੱਟ ਰਹੇ ਹੈ, ਸਾਡਾ ਦੇਸ਼ ਕਮਜ਼ੋਰ ਹੋ ਰਿਹਾ ਹੈ। ਇਹਨਾਂ ਨੂੰ ਜੇ ਅਸੀਂ ਬਚਾਉਣਾ ਹੈ ਤਾਂ ਸਾਨੂੰ ਸਾਡੇ ਸਨਾਤਨ ਦੀਆਂ ਪੁਰਾਤਨ ਜਿਹੜੀਆਂ ਪਰੰਪਰਾਵਾਂ ਹੈ ਉਹਨਾਂ ਨੂੰ ਅਪਣਾਉਣਾ ਪਏਗਾ। ਹਾਂ, ਹਰੇਕ ਚੀਜ਼ ਦੇ ਵਿੱਚ ਕੋਈ ਨਾ ਕੋਈ ਬੁਰਾਈ ਆਉਂਦੀ ਹੈ। ਜੇ ਕਿਸੇ ਤਰ੍ਹਾਂ ਦੇ ਨਾਲ ਸਾਡੇ ਧਰਮ ਦੇ ਅੰਦਰ, ਸਾਡੇ ਸਮਾਜ ਦੇ ਅੰਦਰ ਕੋਈ ਤਰੁੱਟੀ ਹੈ ਨਾ, ਉਸ ਨੂੰ ਸਾਡੇ ਵਿਦਵਾਨ ਲੋਕ ਹੈ ਜਿਹੜੇ ਜਗਤ ਗੁਰੂ ਸ਼ੰਕਰਾਚਾਰਿਆ ਜੀ ਹੈ ਜਾਂ ਉਹਨਾਂ ਦੇ ਬਰਾਬਰ ਹੋਰ ਜਿਹੜੇ ਵਿਦਵਾਨ ਹੈ, ਇਹਨਾਂ ਸਾਰਿਆਂ ਨੂੰ ਬੈਠ ਕੇ ਮੰਥਨ ਚਿੰਤਨ ਕਰਨਾ ਚਾਹੀਦਾ ਹੈ ਔਰ ਉਹ ਸਾਡੀਆਂ ਕੁਰੀਤੀਆਂ ਨੂੰ ਦੂਰ ਕਰਕੇ ਸਾਡੇ ਸਮਾਜ ਦਾ ਮਾਰਗਦਰਸ਼ਨ ਕਰਨ, ਤਾਂ ਕਿ ਅਸੀਂ ਵਿਸ਼ਵ ਗੁਰੂ ਪਹਿਲਾਂ ਵੀ ਸੀ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਉਸ ਆਪਣੇ ਤਾਜ ਨੂੰ ਬਰਕਰਾਰ ਰੱਖ ਸਕੀਏ।
ਪੰਡਿਤ ਜੀ, ਵੱਡੀ ਗੱਲ ਦੱਸਤੀ ਹੈ ਤੁਸੀਂ ਵੀ ਅੱਜ ਕੇਕ ਵੀ ਜਿਹੜਾ ਕੱਟਿਆ ਨਹੀਂ ਜਾਊਗਾ ਮੰਦਿਰ ਦੇ ਵਿੱਚ, ਅੱਜ ਜਿਹੜੇ ਹੈ ਲੱਡੂ ਹੈ ਜਿਹੜੇ ਮਿਸ਼ਰੀ ਦੇ ਜਾਂ ਕਿਸੇ ਹੋਰ ਚੀਜ਼ ਦੇ, ਖੋਏ ਦੇ ਹੈ, ਉਹ ਵੰਡੇ ਜਾਣਗੇ। ਅੱਜ ਦੇ ਦਿਨ ਮੈਸੇਜ ਕੀ ਦੇ ਰਹੇ ਹੋ?
ਮੈਂ ਮੈਸੇਜ ਇਹੀ ਦੇਵਾਂਗਾ ਕਿ ਅੱਜ ਦੇ ਅਸੀਂ ਇਸ ਸਮਾਗਮ ਦੇ ਅੰਦਰ ਕੇਕ ਬਿਲਕੁਲ ਨਹੀਂ ਕੱਟਾਂਗੇ। ਸਿਰਫ ਤੇ ਸਿਰਫ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਨੂੰ ਜੋ ਸਭ ਤੋਂ ਜ਼ਿਆਦਾ ਪਿਆਰਾ ਸੀ ਮੱਖਣ, ਔਰ ਅਸੀਂ ਮੰਦਰ ਕਮੇਟੀ ਵੱਲੋਂ ਮੱਖਣ ਦੇ ਛੋਟੇ ਛੋਟੇ ਲੱਡੂ, ਉਹਦੇ ਵਿੱਚ ਮਿੱਠਾ ਮਿਕਸ ਕਰਕੇ, ਮਿੱਠਾ ਵੀ ਉਸ ਤਰ੍ਹਾਂ ਦਾ ਮਿਕਸ ਕੀਤਾ ਜਾਏਗਾ ਜਿਹੜਾ ਵਰਤ ਵਾਲਾ ਵੀ ਆਦਮੀ ਕੋਈ ਲੈ ਸਕੇ। ਔਰ ਮੈਂ ਇਹੀ ਸ਼ਿਕਸ਼ਾ ਦੇਵਾਂਗਾ ਕਿ ਭਗਵਾਨ ਕ੍ਰਿਸ਼ਨ, ਮੈਂ ਇਹੀਓ ਮੈਸੇਜ ਦੇਵਾਂਗਾ ਕਿ ਜੋ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੀ ਸ਼ਿਕਸ਼ਾਵਾਂ ਹੈ, ਊਚ ਨੀਚ, ਬੜਾ ਛੋਟਾ, ਇਹਨਾਂ ਨੂੰ ਸਭ ਨਾਵਾਂ ਨੂੰ ਛੱਡ ਕੇ ਔਰ ਸਮਭਾਵ ਇੱਕੋ ਜਿਹਾ ਸਾਰਿਆਂ ਦੇ ਨਾਲ ਵਰਤਾਵ ਕਰਦੇ ਹੋਏ ਔਰ ਅਸੀਂ ਆਪਣੇ ਸਮਾਜ, ਦੇਸ਼, ਕੌਮ, ਧਰਮ ਇਸ ਨੂੰ ਅੱਗੇ ਵਧਾਈਏ।
ਬਿਲਕੁਲ, ਇਹ ਸਨ ਮੰਦਰ ਦੇ ਪੁਜਾਰੀ, ਜਿਹਦਾ ਨਾਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਜਿਹੜੀ ਪ੍ਰਥਾ ਜਿਹੜੀ ਚੱਲਦੀ ਆ ਰਹੀ ਹੈ ਪੁਰਾਣੇ ਪ- ਟਾਈਮਾਂ ਦੇ ਵਿੱਚ ਜਿਹੜੀ ਚੱਲਦੀ ਆ ਰਹੀ ਹੈ, ਕਿਉਂਕਿ ਭਲਿਆਂ ਟਾਈਮਾਂ ਦੇ ਵਿੱਚ ਜਿਹੜੇ ਜਨਮ ਦਿਨ ਮਨਾਏ ਜਾਂਦੇ ਸੀ ਪਰ ਕੇਕ ਨਹੀਂ ਕੱਟਿਆ ਜਾਂਦਾ ਸੀ, ਪਰ ਅੱਜ ਇਹਨਾਂ ਵੱਲੋਂ ਇੱਕ ਜਿਹੜਾ ਵੱਖਰਾ ਉਪਰਾਲਾ ਕੀਤਾ ਗਿਆ ਹੈ ਕਿ ਮੰਦਰ ਦੇ ਵਿੱਚ ਅੱਜ ਕੇਕ ਨਹੀਂ ਕੱਟਿਆ ਜਾਏਗਾ, ਮੱਖਣ ਦੇ ਜਿਹੜੇ ਲੱਡੂ ਆ ਜਿਨ੍ਹਾਂ ਦੇ ਵਿੱਚ ਮਿਸ਼ਰੀ ਆ, ਜਿਹੜੇ ਹੋਰ ਸਮੱਗਰੀ ਜਿਹੜੀ ਹੈ ਅ, ਰਲਾ ਕੇ ਜਿਹੜੀ ਅੱਜ ਵੰਡੀ ਜਾਊਗੀ। ਔਰ ਦੂਸਰੇ ਪਾਸੇ ਇਹਨਾਂ ਨੇ ਬੜਾ ਵਧੀਆ ਸੁਨੇਹਾ ਦਿੱਤਾ ਹੈ ਕਿ ਸਾਰੇ ਮੰਦਰਾਂ ਦੇ ਵਿੱਚ ਜਿਹੜਾ ਕਿ ਜਿੰਨੇ ਵੀ ਪੁਜਾਰੀ ਆ ਜਿਹੜੇ ਆ ਭਗਤ ਜਨ ਜਿਹੜੇ ਪਹੁੰਚ ਰਹੇ ਨੇ, ਉਹਨਾਂ ਨੂੰ ਜਿਹੜਾ ਇੱਕ ਮੈਸੇਜ ਦਿੱਤਾ ਗਿਆ ਹੈ ਕਿ ਮੰਦਰਾਂ ਦੇ ਵਿੱਚ ਜਿਹੜਾ ਕੇਕ ਹੈ ਨਾ ਕੱਟਿਆ ਜਾਵੇ ਤੇ ਆਪਣੀ ਜਿਹੜੀ ਪੁਰਾਣੀ ਹੈ ਪਰੰਪਰਾ ਜਿਹੜਾ ਉਸ ਨੂੰ ਨਿਭਾਇਆ ਜਾਵੇ। ਦਲੀਪ ਕੁਮਾਰ, DainikSavera ਟੀਵੀ, Moga.